ਤੁਸੀਂ ਆਪਣੀ ਡਿਊਟੀ ਕਰ ਕੀ ਰਹੇ ਹੋ? ਕਰ ਕੀ ਰਹੇ ਹੋ? ਸਾਨੂੰ ਜਵਾਬ ਦਿਓ, ਸਾਨੂੰ ਜਵਾਬ ਦਿਓ ਮਹਾਰਾਜ, ਸਾਨੂੰ ਜਵਾਬ ਦਿਓ। ਅਸੀਂ ਪਤਾ ਸਾਨੂੰ ਵੀ ਮਾਰ ਦੋ ਯਾਰ, ਸਾਡੇ ਅੰਦਰ ਗਾਣੇ ਚੱਲ ਰਹੇ ਨੇ।
ਫੈਮਿਲੀ ਨੂੰ ਪਤਾ ਨਹੀਂ ਵੀ ਕੁੜੀ ਪ੍ਰੈਗਨੈਂਟ ਆ ਤੇ ਐਸਐਚਓ ਨੂੰ ਪਤਾ ਵੀ ਕੁੜੀ ਪ੍ਰੈਗਨੈਂਸੀ ਆ।
ਮੇਰਾ ਸਹੁਰਾ ਤੇ ਮੇਰੀ ਸੱਸ, ਕਿਰਪਾ ਕਰਕੇ ਇਹਨਾਂ ਨੂੰ ਬਹੁਤ ਸਜ਼ਾ ਦਿਓ। ਮੈਂ ਬਹੁਤ ਤੜਫਿਆ ਹੋਇਆ, ਮੈਂ ਨਹੀਂ ਰਹਿ ਸਕਦਾ। ਮੈਂ ਇੰਨੇ ਦਿਨ ਬਹੁਤ ਝੱਲ ਲਏ, ਪਰ ਇਹਨਾਂ ਕਰਕੇ ਮੈਂ ਆਪਦੀ ਜਾਨ। ਮੇਰੀ ਘਰ ਵਾਲੀ ਰਸ਼ਮੀ, ਮੇਰਾ ਸਹੁਰਾ ਲੱਕੀ, ਮੇਰੀ ਘਰ ਵਾਲੀ ਦੀ ਮਾਂ ਸ਼ਸ਼ੀ ਪ੍ਰਭਾ, ਕਿਰਪਾ ਕਰਕੇ ਇਹਨਾਂ ਨੂੰ ਬਹੁਤ ਤੋਂ ਬਹੁਤ ਸਜ਼ਾ ਦਿਓ, ਸੋ ਕੋਈ ਇਹੋ ਜਿਹਾ ਕੋਈ ਮੁੰਡਾ ਅੱਗੇ ਤੋਂ ਨਾ ਮਰੇ। ਮੈਨੂੰ ਬਹੁਤ ਤੜਫਾ ਰੱਖਿਆ, ਮੈਂ ਬਹੁਤ ਤੜਫਿਆ ਹੋਇਆ, ਮੈਂ ਨਹੀਂ ਰਹਿ ਸਕਦਾ। ਅੱਕਿਆ ਫਿਰਦਾ ਮੈਂ, ਮੈਂ ਨਹੀਂ ਰਹਿ ਸਕਦਾ। ਕਿਰਪਾ ਕਰਕੇ ਇਹਨਾਂ ਨੂੰ ਬਹੁਤ ਸਜ਼ਾ ਦਿਓ। ਮੇਰੀਆਂ ਭੈਣਾਂ ਦਾ ਕੋਈ ਹੱਥ ਨਹੀਂ, ਕਿਸੇ ਦਾ ਕੁਛ ਨਹੀਂ। ਮੇਰੀਆਂ ਭੈਣਾਂ ਦਾ ਇੰਨਾ ਪਿਆਰ ਆ ਮੇਰੇ ਨਾਲ, ਮੈਂ ਨਹੀਂ ਭੁੱਲ ਸਕਦਾ। ਸਾਰੀ ਉਮਰ ਇਹਨਾਂ ਨੇ ਮੇਰਾ ਕੀਤਾ, ਸਾਰੀ ਉਮਰ ਇੰਨਾ ਕੀਤਾ ਇਹਨਾਂ ਨੇ ਮੇਰਾ, ਮੈਂ ਕਦੇ ਨਹੀਂ ਭੁੱਲ ਸਕਦਾ, ਕਦੇ ਵੀ। ਜੇ ਜ਼ਿੰਦਗੀ ਰਹੀ ਅਹਿਸਾਨ ਜ਼ਰੂਰ ਦਊਂ, ਪਰ ਮੇਰੇ ਤੋਂ ਇੰਨਾ ਝੱਲਿਆ ਨਹੀਂ ਜਾਂਦਾ, ਮੇਰੇ ਤੋਂ ਝੱਲਿਆ ਨਹੀਂ ਜਾਂਦਾ। ਬਹੁਤ ਕੀਤਾ, ਮੇਰੇ ਤੋਂ ਝੱਲਿਆ ਨਹੀਂ ਜਾਂਦਾ। ਮੈਨੂੰ ਮਾਫ ਕਰਿਓ, ਮੈਨੂੰ ਸਾਥ ਚਾਹੀਦਾ ਨਾ ਰਹਿਣ ਲਈ, ਮੈਂ ਇਕੱਲਾ ਨਹੀਂ ਰਹਿ ਸਕਦਾ, ਮੈਨੂੰ ਮਾਫ ਕਰੋ। ਤੁਸੀਂ ਮੇਰਾ ਬਹੁਤ ਕੀਤਾ, ਬਹੁਤ ਜ਼ਿਆਦਾ ਕੀਤਾ, ਮੈਂ ਕਦੇ ਨਹੀਂ ਭੁੱਲ ਸਕਦਾ, ਕਦੇ ਵੀ ਨਹੀਂ ਭੁੱਲ ਸਕਦਾ। ਪਰ ਮੇਰੀ ਮੌਤ ਦੇ ਜ਼ਿੰਮੇਵਾਰ ਸਿਰਫ ਮੇਰੀ ਸੱਸ, ਮੇਰੀ ਘਰ ਵਾਲੀ ਅਤੇ ਮੇਰਾ ਸਹੁਰਾ ਨੇ। ਮੇਰੇ ਦੋਨੇ ਭੈਣਾਂ ਮੇਰਾ ਬਹੁਤ ਕੀਤਾ, ਮੇਰੇ ਸਾਰੇ ਟੱਬਰ ਨੇ ਬਹੁਤ ਕੀਤਾ। ਮੈਂ ਇਹ ਰਹਿ ਨਹੀਂ ਸਕਦਾ, ਮੇਰੇ ਤੋਂ ਘੁੱਟ ਘੁੱਟ ਰਹਿ ਨਹੀਂ ਸਕਦਾ। ਮੈਨੂੰ ਦਸ ਦਿਨ ਹੋ ਗਏ, ਬਹੁਤ ਪਰੇਸ਼ਾਨ ਹਾਂ। ਮੈਨੂੰ ਆਪਦੀ ਮੌਤ ਦੇ ਜ਼ਿੰਮੇਵਾਰ ਮੇਰੇ ਸਹੁਰੇ ਟੱਬਰ ਨੂੰ ਸੰਭਾਲਣਾ। ਕਿਰਪਾ ਕਰਕੇ ਮੇਰੇ ਭੈਣਾਂ ਤੱਕ ਕੋਈ ਆਂਚ ਨਾ ਆਵੇ। ਇਹਨਾਂ ਨੇ ਕੁਛ ਨਹੀਂ ਕੀਤਾ, ਕੁਛ ਨਹੀਂ ਕਿਹਾ। ਮੇਰੀ ਮੌਤ ਦੇ ਜ਼ਿੰਮੇਵਾਰ ਸਿਰਫ ਮੇਰਾ ਸਹੁਰਾ, ਮੇਰੀ ਸੱਸ ਅਤੇ ਮੇਰੀ ਘਰ ਵਾਲੀ ਹਨ। ਮੇਰੀ ਸੱਸ ਦੇ ਕਰਕੇ ਮੇਰਾ ਘਰ ਖਰਾਬ ਹੋ ਰਿਹਾ।
ਮੈਂ ਜਦ ਪੈਟਰੋਲ ਲਿਆ ਯਾਰ, ਮੈਂ ਵੀ ਉਹਦੇ ਨਾਲ ਹੀ ਵਗ ਜੂ, ਮੇਰਾ ਕੀ ਰਹਿ ਗਿਆ ਸਾਲਾ ਕੁਛ, ਠੀਕ ਹੈ ਨਾ? ਮੇਰਾ ਰਹਿ ਗਿਆ ਕੁਛ? ਮੈਂ ਦੱਸੋ ਤੁਸੀਂ
ਤੁਸੀਂ ਪਰਚੀਆਂ ਪਾ ਕੇ ਭਾਵੇਂ ਝੂਠ ਬੋਲੀ ਜਾਂਦੇ ਹੋ ਸਾਰੀ ਦਿਹਾੜੀ।
ਯਾਰ ਮੈਂ ਪੈਟਰੋਲ ਮੰਗਾ, ਮੈਂ ਅੱਗ ਲਾਉਂਗਾ।
ਤੈਨੂੰ ਕਿਹਾ ਨਹੀਂ ਸਰਦਾਰ
ਯਾਰ ਇੱਕ ਮਿੰਟ ਗੱਲ ਸੁਣ।
ਮੈਂ ਕੋਈ ਗੱਲ ਨਹੀਂ।
ਜਿਹਦਾ ਮੁੰਡਾ ਮਰਿਆ ਹੋਇਆ ਉਹਨੂੰ
ਕੋਈ ਗੱਲ ਕਿਉਂ ਨਹੀਂ ਸਰ? ਸਾਰਾ ਸਾਡਾ ਸਾਡਾ ਘਰ ਉੱਜੜ ਗਿਆ, ਤੁਸੀਂ ਕਹਿੰਦੇ ਗੱਲ ਨਹੀਂ ਕੁਝ ਨਹੀਂ। ਠੀਕ ਹੈ ਸਰ, ਤੁਸੀਂ ਕਿਉਂ
ਸਾਡਾ ਤਾਂ ਕੱਖ ਨਹੀਂ ਰਿਹਾ, ਸਾਡਾ ਤਾਂ ਸਾਰਾ ਕੁਝ ਹੀ ਬਰਬਾਦ ਹੋ ਗਿਆ। ਤੁਸੀਂ ਕੀ ਕਰਦੇ ਹੋ? ਤੁਸੀਂ ਕੀ ਕਰਦੇ ਹੋ?
ਕੁੜੀਆਂ ਕਿਉਂ ਹੱਸ ਰਹੇ ਹੋ?
ਸਾਡਾ ਸਾਰਾ ਤੁਸੀਂ ਕੀ ਕਰ ਰਹੇ ਹੋ?
ਅਸੀਂ ਕੋਈ ਜੋਕ ਕਰ ਰਹੇ ਹਾਂ?
ਤੁਸੀਂ ਕੀ ਕਰ ਰਹੇ ਹੋ?
ਅਸੀਂ ਕੋਈ ਜੋਕ
ਫੜ ਕੇ ਛੱਡਤੀ।
ਹਰਾਮ ਦੀ ਦਾ ਨਾ ਰੁਪਈਏ ਖਾਦੇ ਵੇ। ਜੇ ਜੇ ਨਹੀਂ ਪਰ ਜਦ ਮੇਰੇ ਤੋਂ ਲੱਖ ਤੋਂ ਲੱਖ ਹੋਰ ਲੈ ਲਓ।
ਬਦਲਾਵ ਆਇਆ ਲੋਕੋ, ਇਹ ਬਦਲਾਵ ਆਇਆ, ਠੀਕ ਆ। ਇਹਦਾ ਪੁੱਤ ਮਰ ਜਾਂਦਾ, ਪੂਰੇ ਫੁੱਲ ਪ੍ਰੂਫ ਰੱਖ ਕੇ ਸਾਰਾ ਕੁਝ
ਵੀਡੀਓ ਬਣੀ ਹੋਈ, ਸਾਰੇ
ਵੀਡੀਓ ਬਣਾ ਕੇ ਤੇ ਪੁਲਿਸ ਕਹਿ ਰਹੀ ਆ।
ਵੀਡੀਓ ਬਣੀਆਂ ਪਈਆਂ।
ਫੈਮਿਲੀ ਨੂੰ ਪਤਾ ਨਹੀਂ ਵੀ ਕੁੜੀ ਪ੍ਰੈਗਨੈਂਟ ਆ ਤੇ ਐਸਐਚਓ ਨੂੰ ਪਤਾ ਵੀ ਕੁੜੀ ਪ੍ਰੈਗਨੈਂਸੀ ਆ ਕੁੜੀ ਨੂੰ, ਠੀਕ ਆ।
ਇਸ ਉਹਦੀ ਕੁੜੀ ਮਾਸੀ ਦੀ ਕੁੜੀ ਲੱਗਦੀ ਆ।
ਤੇ ਸਾਨੂੰ ਕਹਿੰਦਾ ਵੀ ਤੁਹਾਡੇ ਨਾਲ ਰੇਡ ਕਰਨ ਚੱਲੂ।
ਰੁਪਈਆ ਇਕੱਠੇ ਕਰਨ ਲੱਗਿਆ ਪਿਆ।
ਸਾਡਾ ਨੁਕਸਾਨ ਹੁੰਦਾ, ਜੇ ਸਾਡੇ ਪ- ਪਰਿਵਾਰ ਦਾ ਕੋਈ ਚੀਜ਼ ਨੂੰ ਕੋਈ ਵੀ ਨੁਕਸਾਨ ਹੁੰਦਾ, ਕੁਝ ਵੀ ਹੁੰਦਾ, ਉਹਦਾ ਜ਼ਿੰਮੇਵਾਰ
ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਣਗੀਆਂ ਹੁਣ ਤੋਂ ਇੱਕ ਘੰਟੇ
ਐਸਐਚਓ ਸਾਹਿਬ ਖੜੇ ਨੇ, ਜ਼ਿੰਮੇਵਾਰ ਨੇ ਕੁੜੀ ਦੇ।
ਇੱਥੇ ਦੇ ਹਾਲਾਤਾਂ ਦੇ ਜ਼ਿੰਮੇਵਾਰ ਤੁਸੀਂ ਹੋ।
ਜ਼ਿੰਮੇਵਾਰ ਨੇ।
ਕੋਈ ਵੀ ਇਹਨਾਂ ਨੂੰ ਟਾਈਮ ਦਿਓ ਜੀ। ਆਪਾਂ ਵੱਡਾ ਭਾਈ, ਅਸੀਂ ਤੈਨੂੰ ਬਹੁਤ ਵਧੀਆ ਸਵਾਲ ਕਰਦਾ, ਤੁਸੀਂ ਆਪਣੀ ਡਿਊਟੀ ਕਰ ਕੀ ਰਹੇ ਹੋ? ਕਰ ਕੀ ਰਹੇ ਹੋ? ਸਾਨੂੰ ਜਵਾਬ ਦਿਓ, ਸਾਨੂੰ ਜਵਾਬ ਦਿਓ ਮਹਾਰਾਜ, ਸਾਨੂੰ ਜਵਾਬ ਦਿਓ। ਅਸੀਂ ਉਹਦਾ ਸਾਨੂੰ ਵੀ ਮਾਰ ਦੋ ਵੀਰੇ ਯਾਰ, ਸਾਡੇ ਅੰਦਰ ਗਾੜੀ ਚੱਲ ਰਹੇ ਨੇ, ਸਾਨੂੰ ਵੀ ਸਾਡੇ ਨਾਲ ਸਾਨੂੰ ਵੀ ਮਾਰ ਦਿਓ ਯਾਰ। ਮੇਰੀ ਗੱਲ ਦਾ ਜਵਾਬ ਦਿਓ ਇੰਸਪੈਕਟਰ ਸਾਹਿਬ, ਮੈਨੂੰ ਜਵਾਬ ਦਿਓ। ਇਸ ਗੱਲ ਦਾ ਸਾਰਾ ਕੁਝ ਖਤਮ ਹੋ ਸਾਡਾ ਸਾਰਾ ਕੁਝ ਖਤਮ ਹੋ ਗਿਆ।
ਅਸੀਂ ਕੋ ਰੱਖਿਆ, ਅਸੀਂ ਵੀ ਉੱਜੜ ਗਏ, ਅਸੀਂ ਵੀ ਉੱਜੜ ਗਏ।
ਸਿੱਧਾ ਜਾ ਕੇ ਉਹਦਾ ਕਿਸੇ ਮਸਲੇ 'ਚ ਵੀ ਰੋਲ ਵਧੀਆ ਨਹੀਂ। ਆਹ ਚੌਥੀ ਗੇਲ ਉਹਨੇ ਤਾਂ ਸਾਨੂੰ ਵਾਅਦਾ ਦਿੱਤਾ ਕਿ ਜੀ ਹੁਣ ਫੜ ਲੈਣਾ, ਹੁਣ ਫੜ ਲੈਣਾ, ਹੁਣ ਫੜ ਲੈਣਾ। ਸਾਢੇ ਦਸ ਵਜੇ ਉਹਨੇ ਫੇਰ ਕਿਹਾ, ਸਾਢੇ ਦਸ ਵਜੇ ਕਹਿੰਦਾ ਮੈਂ ਨਹੀਂ ਫੜ ਸਕਦਾ।
ਫੜੀ ਕੁੜੀ ਨੂੰ, ਸਾਡੇ ਕੋਲੇ ਵੀਡੀਓ ਪਈਆਂ ਕਿ ਸਾਹਮਣੇ ਕੁੜੀ ਨੂੰ ਅਰੈਸਟ ਕਰੇ ਬਿਨਾਂ ਉਹਨੂੰ ਛੱਡਤਾ ਕਿ ਸਵੇਰੇ ਅਸੀਂ ਇਹਨੂੰ ਸਵਾ ਗਿਆਰਾਂ ਵਜੇ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ। ਲੇਕਿਨ ਅੱਜ ਚਾਰ ਦਿਨ ਹੋ ਗਏ, ਸਾਨੂੰ ਲਾਰੇ ਲਾਈ ਜਾਂਦੇ ਆ। ਐਸਐਚਓ ਨੇ ਮੋਟੇ ਪੈਸੇ ਖਾਦੇ ਨੇ, ਉਹ ਉਹਨਾਂ ਦੀ ਹੀ ਜ਼ਬਾਨ ਬੋਲਦਾ ਹੈ ਕਿ ਤੁਸੀਂ ਹਿਊਮੈਨਿਟੀ ਕਰੋ। ਕਾਹਦੀ ਹਿਊਮੈਨਿਟੀ ਕਰੀਏ? ਸਾਡਾ ਛੱਬੀ ਸਾਲ ਦਾ ਪੁੱਤੋਂ ਨੇ ਮਾਰਤਾ, ਅਸੀਂ ਕਿਹਦੀ ਹਿਊਮੈਨਿਟੀ ਕਰੀਏ? ਦੱਸੋ ਕੀ ਉਹਦੇ ਨਾਲ ਅਸੀਂ ਕਰੀਏ? ਸਾਡੇ ਸਾਹਮਣੇ ਖੜੀ ਕਰ ਦੋ, ਅਸੀਂ ਮਾਰ ਦਿੰਦੇ ਹਾਂ। ਅਸੀਂ ਕੋਈ ਪਰਚਾ, ਕੋਈ ਐਫ ਆਈ ਆਰ ਨਹੀਂ ਕਰਦੇ। ਸਾਨੂੰ ਬਰਾਬਰ। ਮੈਂ ਉਹਦੀ ਭੈਣ ਰਜਨੀ ਜੋ ਪਟਿਆਲੇ ਤੋਂ ਆ। ਅਸੀਂ ਆਪਣੇ ਭਾਈ ਲਈ ਇਨਸਾਫ।
ਕੀ ਡੈਡ ਸਾਲ ਤੱਕ ਤੁਸੀਂ ਸੰਸਕਾਰ ਨਹੀਂ ਕੀਤਾ?
ਨਹੀਂ, ਉਦੋਂ ਤੱਕ ਜਦੋਂ ਤੱਕ ਕੁੜੀ ਸਾਡੇ ਸਾਹਮਣੇ ਪੇਸ਼ ਨਹੀਂ ਕਰੀ ਜਾਊਗੀ, ਅਰੈਸਟ ਨਹੀਂ ਕਰਦੇ, ਉਦੋਂ ਤੱਕ ਅਸੀਂ ਬਾਡੀ ਦਾ ਡੈਡ ਅੰਤਿਮ ਸੰਸਕਾਰ ਨਹੀਂ ਕਰਾਂਗੇ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਪਹਿਲੇ ਦਿਨ ਹੀ ਕਹਿਤਾ ਸੀ, ਪਰ ਪੁਲਿਸ ਦੇ ਉਹਨਾਂ ਨੇ ਪਹਿਲਾਂ ਹੀ ਮੂੰਹ ਭਰਤੇ ਸੀ। ਜਦੋਂ ਅਸੀਂ ਹਸਪੀਟਲ ਚਲੇ, ਅਸੀਂ ਆਪਣੇ ਭਾਈ ਦੇ ਠੀਕ ਹੋਣ ਦੀ ਦੁਆ ਕਰ ਰਹੇ ਸੀ, ਪੁਲਿਸ ਨੇ ਪਹਿਲਾਂ ਹੀ ਉਹਨਾਂ ਤੋਂ ਘੂਸ ਖਾ ਕੇ ਸਾਡੇ ਵੱਲ ਕਦੇ ਵੀ ਨਜ਼ਰ ਹੀ ਨਹੀਂ ਮਾਰੀ, ਸਾਨੂੰ ਇਨਸਾਫ ਦਿਲਾਉਣ ਦੀ ਕੋਸ਼ਿਸ਼ ਨਹੀਂ ਕਰ ਰਹੀ। ਇਹ ਸੀਐਮ ਸਿਟੀ, ਜੇ ਉਹ ਸੀਐਮ ਕਹਿ ਰਿਹਾ ਕਿ ਮੇਰੀ ਸਿਟੀ ਹੈ, ਮੈਂ ਇਹਦੇ ਵਿੱਚ ਆਹ ਕਰ ਦੂੰ, ਆਮ ਜਨਤਾ ਨੂੰ ਜੋ ਵੋਟਾਂ ਦੇ ਦਿਨ ਚੱਲ ਰਹੇ ਨੇ, ਆਮ ਜਨਤਾ ਨੂੰ ਇਨਸਾਫ ਨਹੀਂ ਦਿਲਾਇਆ ਜਾ ਰਿਹਾ, ਤਾਂ ਹੋਰ ਉਸ ਦੇਸ਼ ਦਾ ਕੀ ਕਰੇਗਾ, ਸਟੇਟ ਦਾ ਕੀ ਕਰੇਗਾ?
ਦੇਖੋ ਜੀ, ਮਿਊਨਿਸਪਲ ਕਮੇਟੀ ਦੇ ਵਿੱਚ ਇੱਕ ਸਾਡਾ ਬੱਚਾ ਕੰਮ ਕਰਦਾ ਸੀਗਾ, ਉਹਨੇ ਸੁਸਾਈਡ ਕੀਤਾ।
ਸਹੁਰਾ ਪਰਿਵਾਰ ਨਾਲ ਉਹਦਾ ਝਗੜਾ ਚੱਲ ਰਿਹਾ ਸੀ। ਬੱਚੇ ਨੇ ਵੀਡੀਓ ਵੀ ਪਾਈ ਹੈ ਵੀ ਇਹ ਲੋਕ ਦੋਸ਼ੀ ਨੇ। ਪੁਲਿਸ ਉਸਦੀ ਵਾਈਫ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਹੈ, ਜਦਕਿ ਪੁਲਿਸ ਨੇ ਦੋ ਦਿਨ ਪਹਿਲਾਂ ਵੀ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ। ਡੈੱਡ ਬੋਡੀ ਰੁਲ ਰਹੀ ਹੈ, ਦਾਹ ਸੰਸਕਾਰ ਨਹੀਂ ਕੀਤਾ ਜਾ ਰਿਹਾ ਪਰਿਵਾਰ ਵੱਲੋਂ। ਉਹਨਾਂ ਦੀ ਮੰਗ ਹੈ ਵੀ ਲੜਕੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ, ਪਰ ਪ੍ਰਸ਼ਾਸਨ ਨੇ ਅੱਖਾਂ ਬੰਦ ਕਰ ਰੱਖੀਆਂ ਨੇ, ਕੋਈ ਸੁਣਵਾਈ ਨਹੀਂ ਹੋ ਰਹੀ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਜਲਦ ਤੋਂ ਜਲਦ ਦੋਸ਼ੀ ਲੜਕੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਪਰਿਵਾਰ ਆਪਣੀਆਂ ਅੰਤਿਮ ਰਸਮਾਂ ਨਿਭਾ ਸਕੇ।
ਇਹ ਪੁਲਿਸ ਨਾਲ ਰਲੀ ਹੋਈ ਆ ਉਹਦੇ। ਇਹ ਐਸਐਚਓ ਦੇ ਬਿਆਨ ਇਹ ਚੀਜ਼ ਦੇ ਨੇ।
ਹਾਂਜੀ ਜੀ, ਪੂਰੀ ਸਿੰਪਥੀ ਵਰਤ ਰਹੀ ਹੈ ਪੁਲਿਸ।
ਐਸਐਚਓ ਇਹ ਚੀਜ਼ ਕਹਿ ਰਿਹਾ ਵੀ ਕੁੜੀ ਤੋਂ ਆਪਦੀਆਂ ਲੱਤਾਂ ਤੇ ਖੜਾ ਨਹੀਂ ਹੋਇਆ ਜਾਂਦਾ। ਜੇ ਕੋਈ ਕ੍ਰਾਈਮ ਕਰਦਾ ਤਾਂ ਉਹ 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 ਆਪਦੀਆਂ ਲੱਤਾਂ ਤੇ ਖੜਾ ਨਹੀਂ ਹੋਇਆ ਜਾਂਦਾ ਤਾਂ ਉਹਨੂੰ ਅਰੈਸਟ ਨਹੀਂ ਕੀਤਾ ਜਾਂਦਾ। ਕ੍ਰਾਈਮ ਕ੍ਰਾਈਮ ਹੈ। ਇੱਕ ਬਹਾਨੇ ਬਣਾਏ ਜਾ ਰਹੇ ਨੇ, ਠੀਕ ਹੈ, ਵੀ ਕੁੜੀ ਅਹ, ਕੁੜੀ ਨੂੰ ਪ੍ਰੈਗਨੈਂਸੀ ਹੈ, ਕੁੜੀ ਨੂੰ ਆ ਕੋਈ ਪ੍ਰੈਗਨੈਂਸੀ ਨਹੀਂ, ਪ- ਪੰਜ ਚਾਰ ਮਹੀਨਿਆਂ ਦੀ ਕੋਈ ਪ੍ਰੈਗਨੈਂਸੀ ਹੋਊਗੀ ਜੇ ਹੋਊਗੀ ਨਾਰਮਲ, ਠੀਕ ਹੈ। ਕੁੜੀ ਨੂੰ ਅਰੈਸਟ ਕਰ ਸਕਦੇ ਨੇ, ਸਾਰਾ ਸਾਰਾ ਕੁਝ ਹੋ ਸਕਦਾ, ਪਰ ਇਹ ਚਾਹੁੰਦੇ ਨਹੀਂ। ਇਹ ਪੁਲਿਸ ਵਾਲੇ ਕਾਰਵਾਈ ਕਰਨੀ ਚਾਹੁੰਦੇ ਨਹੀਂ। ਇਹਨਾਂ ਨੂੰ ਪੈਸਾ ਝੋਕ ਚੁੱਕਿਆ, ਇਹਨਾਂ ਨੂੰ ਪੈਸਾ ਚੜ ਚੁੱਕਿਆ।
ਉਦੋਂ ਬਾਅਦ ਇਹਨੇ ਘਰੇ ਜਾ ਕੇ ਗਿਆਰਾਂ ਕੁ ਵਜੇ ਤਕਰੀਬਨ ਇਹਨੇ ਪਹਿਲਾਂ ਮੈਨੂੰ ਮੂਵੀ ਬਣਾ ਕੇ ਪਾਈ ਹੈ WhatsApp ਤੇ ਆਪਦੇ ਨੰਬਰ ਤੋਂ, ਠੀਕ ਹੈ। ਉਦੋਂ ਬਾਅਦ ਇਹ ਸੁਸਾਈਡ ਕਰ ਗਿਆ, ਠੀਕ ਹੈ ਨਾ। ਅਸੀਂ ਬਾਰ-ਬਾਰ ਤਿੰਨ ਦਿਨ ਹੋ ਗਏ ਸਾਨੂੰ ਇਹ- ਇਹਨਾਂ ਦੇ ਕਹੇ ਤੋਂ ਅਸੀਂ ਪੋਸਟਮਾਰਟਮ ਕਰਵਾ ਲਿਆ ਸੀ ਵੀ ਅਸੀਂ ਬੰਦੇ ਅਰੈਸਟ ਕਰਾਂਗੇ, ਤੁਸੀਂ ਦਾਹ ਸੰਸਕਾਰ ਕਰੋ, ਠੀਕ ਹੈ ਜੀ। ਪਰ ਇਹ ਆਪਦੀ ਗੱਲ ਤੇ ਪੂਰ ਨਹੀਂ ਉਤਰ ਰਹੇ। ਸਾਡੀ ਬਾਡੀ ਰੁਲ ਰਹੀ ਹੈ, ਤਿੰਨ ਦਿਨ ਹੋ ਗਏ ਜੀ, ਠੀਕ ਹੈ ਨਾ। ਪਰ ਅਸੀਂ ਓਨਾ ਚਿਰ ਸ- ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਇਹ ਉਹ ਲੇਡੀਜ਼ ਨੂੰ ਗ੍ਰਿਫਤਾਰ ਨਹੀਂ ਕਰਦੇ।
ਇਹ ਜੀ ਸਾਡਾ ਭਤੀਜਾ ਹੈ, ਮੇਰੀ ਮਾਸੀ ਦਾ ਪੁੱਤ ਹੈ। ਇਹ ਮੁੰਡਾ ਉਰੇ ਸਰਕਾਰੀ ਮੁਲਾਜ਼ਮ ਸੀ। ਇਹਦਾ ਕੋਈ ਆਪਣੀ ਮਿਸੇਜ ਨਾਲ ਥੋੜਾ ਬਹੁਤ ਚੱਕਰ ਚੱਲਦਾ ਹੋਊ, ਜਿਵੇਂ ਪਰਿਵਾਰਕ ਆਮ ਝਗੜੇ ਹੁੰਦੇ ਨੇ। ਇਹ ਜਦੋਂ ਗਿਆ, ਇਹਦੇ ਸਹੁਰਿਆਂ ਨੇ ਇਹਦੇ ਕੁੱਟਮਾਰ ਕਰੀ, ਇਹ ਘਰੇ ਆ ਗਿਆ। ਘਰੇ ਆਉਣ ਤੋਂ ਪਹਿਲਾਂ ਇਹ ਬੰਦਾ ਆਪਦੇ ਚਾਚੇ ਨੂੰ ਵੀ ਮਿਲਿਆ, ਜਿਹੜਾ ਧੂਰੀ ਰਹਿੰਦਾ ਬਲਦੇਵ ਸ਼ਰਮਾ, ਉਹਨੂੰ ਮਿਲ ਕੇ ਇਹਨੇ ਸਾਰੀ ਗੱਲ ਦੱਸੀ। ਅਸੀਂ ਜਾਣ ਦਾ ਪ੍ਰੋਗਰਾਮ ਬਣਾਉਂਦੇ ਸੀ, ਪਰ ਇਹ ਤਿੰਨ ਦਿਨ ਪਹਿਲਾਂ ਰਾਤ ਨੂੰ ਸੁਸਾਈਡ ਕਰ ਗਿਆ, ਸਲਫਾਸ ਖਾ ਗਿਆ। ਸਲਫਾਸ ਖਾਣ ਤੋਂ ਪਹਿਲਾਂ ਇਹਨੇ ਵੀਡੀਓ ਮੂਵੀ ਬਣਾਤੀ। ਮੂਵੀ ਬਣਾ ਕੇ ਉਹਦੇ ਵਿੱਚ ਆਪਦੇ ਘਰ ਵਾਲੀ ਦਾ, ਰਸ਼ਮੀ ਦਾ, ਆਪਦੇ ਸਹੁਰੇ ਦਾ ਤੇ ਆਪਦੀ ਸੱਸ ਦਾ ਨਾਂ ਪਵਾਤਾ। ਪੁਲਿਸ ਨੇ ਸਾਨੂੰ ਉਦੋਂ ਤੱਕ ਸਾਥ ਦਿੱਤਾ, ਉਹਨਾਂ ਦੇ ਨਾਂ ਤੇ ਐਫ ਆਈ ਆਰ ਦਰਜ ਹੋ ਗਈ। ਸਾਡੇ ਨਾਲ ਪਰਸੋਂ ਉਹਨਾਂ ਦੀ ਇਹ ਗੱਲ ਨਿਬੜੀ ਵੀ ਅਸੀਂ ਪੋਸਟਮਾਰਟਮ ਕਰਵਾ ਲਵੋ, ਅਸੀਂ ਅਰੈਸਟ ਪਾ ਲਾਂਗੇ। ਚਲੋ ਇੱਥੇ ਰਿਸ਼ਤੇਦਾਰ ਆਏ ਸੀ, ਉਹਨਾਂ ਚੋਂ ਇੱਕ ਦੋ ਰਿਸ਼ਤੇਦਾਰ ਨੇ ਫੜ ਵੀ ਲਏ। ਉਦੋਂ ਬਾਅਦ ਜਦੋਂ ਉਹ ਪਰਿਵਾਰ ਜਾਂਦਾ ਸੀ ਤਾਂ ਕੁੜੀ ਵੀ ਫੜ ਲਈ, ਉੱਥੇ ਅਰੈਸਟ ਕਰ ਲਈ ਮਾਨਸਾ ਤੋਂ ਪਹਿਲਾਂ, ਉਹਦੀ ਸੱਸ ਤੇ ਸਹੁਰਾ, ਉਹਨਾਂ ਨੂੰ ਦੋ ਨੂੰ ਲਏ। ਪਰ ਕੁੜੀ ਇਹ ਕਹਿੰਦੇ ਨੇ, ਪੁਲਿਸ ਨੇ ਇਹ ਕਹਿ ਕੇ ਛੱਡਤੀ ਵੀ ਉਹ ਪ੍ਰੈਗਨੈਂਟ ਆ ਪੰਜ ਮਹੀਨੇ ਦੀ। ਜੇ ਪ੍ਰੈਗਨੈਂਟ ਬੰਦਾ ਕ੍ਰਾਈਮ ਕਰ ਸਕਦਾ, ਉਹਦਾ ਐਫ ਆਈ ਆਰ ਦੇ ਵਿੱਚ ਨਾਂ ਹੈ, ਤਾਂ ਅਸੀਂ ਕਹਿੰਦੇ ਆ ਵੀ ਉਹ ਕੋਰਟ ਦਾ ਮੈਟਰ ਹੈ। ਐਸ ਐਚ ਓ ਸਾਹਿਬ ਨਾਲ ਕੱਲ ਵੀ ਇਹੀ ਗੱਲ, ਪਰਸੋਂ ਵੀ ਇਹੀ ਗੱਲ। ਇਹਨਾਂ ਨੂੰ ਕੱਲ ਅਸੀਂ ਕਹੇ ਤੇ ਵੀ ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਦੇ, ਅਸੀਂ ਪੀਸਫੁਲ ਡੈੱਡ ਬੋਡੀ ਸਾਡੀ ਰਾਮਬਾਗ 'ਚ ਪਈ ਹੈ, ਅਸੀਂ ਸੰਸਕਾਰ ਕਰਕੇ ਰਾਜੀ ਹਾਂ। ਇਕੱਲੇ ਹੀ ਮੁੰਡਾ ਸੀ, ਇਹਦੀ ਮਾਂ ਵੀ ਮਰੀ ਹੈ, ਪਿਓ ਵੀ ਮਰਿਆ।
ਅਸੀਂ ਪਰਿਵਾਰ ਆ ਇਹਨਾਂ ਦਾ, ਵੀ ਤੁਸੀਂ ਸਾਡਾ ਸਾਥ ਦਿਓ। ਦਸ ਵਜੇ ਦਾ ਟਾਈਮ ਕੱਲ੍ਹ ਐਸਐਚਓ ਸਾਹਿਬ ਨੂੰ ਦੇ ਗਏ ਸੀ। ਇਹ ਅੱਜ ਵੀ ਫੇਰ ਇਹਨਾਂ ਦਾ ਉਹੀ ਸੱਭਰਵਾਲ ਸਾਹਿਬ ਦਾ ਉਹੀ ਜੋ ਪਰਸੋਂ ਦੀ ਇਹ ਗੱਲ, ਉਹੀ ਕੱਲ੍ਹ, ਉਹੀ ਅੱਜ ਫੇਰ ਇਹਨਾਂ ਦਾ ਉਹੀ ਇਰਾਦਾ। ਕੁੜੀ ਪ੍ਰੈਗਨੈਂਟ ਹੈ ਜੀ। ਜੇ ਇਹਨਾਂ ਨੂੰ ਇਹ ਵੀ ਕਹਿਤਾ ਵੀ ਜੇ ਤੁਸੀਂ ਪ੍ਰੈਗਨੈਂਟ ਨੂੰ ਛੱਡ ਸਕਦੇ ਹੋ, ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਐਸਐਚਓ ਸਾਹਿਬ ਲਿਖ ਕੇ ਦੇ ਦੇਣ, ਡੀਐਸਪੀ ਧੂਰੀ ਲਿਖ ਕੇ ਦੇ ਦੇ, ਅਸੀਂ ਫੇਰ ਵੀ ਸੰਸਕਾਰ ਕਰ ਦਿੰਦੇ ਹਾਂ। ਉਹ ਕੋਰਟ ਮੈਟਰ ਹੈ, ਉਹ ਜੁਡੀਸ਼ੀਅਲੀ ਦੇਖਣਾ ਹੈ। ਜੇ ਕੁੜੀ ਹਸਪੀਟਲ ਹੈ, ਤੁਸੀਂ ਬੰਦੀ ਪਾ ਲਓ, ਉਰੇ ਲਿਆਓ, ਅਸੀਂ ਰੇਡ ਕਰਦੇ ਹਾਂ, ਫਲਾਨਾ ਕਰਦੇ ਹਾਂ, ਧੌਂਕਾ ਕਰਦੇ ਹਾਂ, ਆਹ ਚੀਜ਼ਾਂ ਨੇ। ਪਰਿਵਾਰ ਪਰੇਸ਼ਾਨ ਹੋ ਰਿਹਾ। ਅਸੀਂ ਕਹਿੰਦੇ ਵੀ ਉਹਦੀ ਮਾਂ ਉਹਦੀ ਮਾਂ ਨਹੀਂ ਹੈਗੀ, ਪਿਓ ਨਹੀਂ ਹੈ, ਉਹਦੀਆਂ ਭੈਣਾਂ ਨੂੰ ਦੋ ਦੋ ਤਿੰਨ ਤਿੰਨ ਦੌਰੇ ਪੈ ਗਏ। ਕੋਈ ਹੋਰ ਵੀ ਸਾਡਾ ਬੱਚੇ ਦਾ ਕੋਈ ਨੁਕਸਾਨ ਹੋਊ ਤਾਂ ਵੀ ਅਸੀਂ ਐਸਐਚਓ ਸਾਹਿਬ ਨੂੰ ਹੀ ਜ਼ਿੰਮੇਵਾਰ ਬਣਾਵਾਂਗੇ। ਤਿੰਨ ਦਿਨਾਂ ਦੀਆਂ ਇੱਕੋ ਗੱਲਾਂ ਉਹੀ ਚੱਲ ਰਹੀਆਂ ਨੇ। ਇਹ ਬਦਲਾਅ ਦੀ ਨੀਤੀ ਇਹਨਾਂ ਦੀ, ਤੇ ਇੱਥੇ ਐਕਸ ਕਤਲ ਨੂੰ ਐਕਸੀਡੈਂਟ ਬਣਾਇਆ ਜਾਂਦਾ। ਆਹ ਬੰਦਾ ਜਿਹੜਾ ਮੂਵੀ ਬਣਾ ਗਿਆ ਆਪਦੀ ਵੀਡੀਓ, ਉਹਦੇ ਵਿੱਚ ਸਾਰਾ ਕੁਝ ਲਿਖ ਗਿਆ, ਅਸੀਂ ਉਹ ਤੋਂ ਬਾਹਰ ਨਹੀਂ ਗਏ ਵੀ ਜੋ ਬੱਚਾ ਕਹਿੰਦਾ ਤੁਸੀਂ ਮੂਵੀ ਸੁਣੋ ਜੀ, ਪਰਚਾ ਦੇ ਦਿਓ, ਉਹ ਦੇਤਾ, ਤੇ ਫਿਰ ਅੱਜ ਅਰੈਸਟ ਕਿਉਂ ਨਹੀਂ ਕਰਨੀ? ਦੂਜੀ ਗੱਲ ਇਹ ਆ ਵੀ ਜੇ ਕੁੜੀ ਅਰੈਸਟ ਤੁਸੀਂ ਕਰ ਲਈ, ਫੜ ਲਈ, ਉਹਨੂੰ ਤੁਸੀਂ ਕਹਿੰਦਾ ਵੀ ਕੱਲ੍ਹ ਨੂੰ ਦਸ ਵਜੇ, ਅਸੀਂ ਕੱਲ੍ਹ ਦਸ ਵਜੇ ਆ ਕੇ ਬਹਿ ਗਏ ਵੀ ਤੁਹਾਨੂੰ ਕੱਲ੍ਹ ਦਾ ਦਸ ਵਜੇ ਦਾ ਟਾਈਮ ਲੈ ਕੇ ਗਏ ਨੇ, ਤੁਸੀਂ ਦਸ ਵਜੇ ਕੁੜੀ ਆਈ ਨਹੀਂ, ਅਸੀਂ ਫੇਰ ਦੁਪਹਿਰੇ ਤਿੰਨ ਵਜੇ ਆਏ, ਉਹ ਕਹਿੰਦੇ ਆ ਜਾਊਗੀ ਜੀ। ਹੁਣ ਇਹਨਾਂ ਨੇ ਨਵਾਂ ਤੋਰ ਲਿਆ ਜੀ, ਕੁੜੀ ਪ੍ਰੈਗਨੈਂਟ ਹੈ ਜੀ। ਜੇ ਹੈ ਜਿਹੜੇ ਪਰਿਵਾਰ ਦੀ ਨੂੰਹ ਹੈ, ਉਹਨਾਂ ਨੂੰ ਪਤਾ ਨਹੀਂ ਪ੍ਰੈਗਨੈਂਟ ਹੈ, ਐਸਐਚਓ ਸਾਹਿਬ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਿਆ ਪ੍ਰੈਗਨੈਂਟ ਹੈ।
ਇਹਨਾਂ ਨੇ ਕਹਿ ਕੇ ਦਾਖਲ ਕਰਵਾਤੀ ਹਸਪਤਾਲ 'ਚ ਵੀ ਦਾਖਲ ਹੋ ਜਾਓ।
ਹੁਣ ਅੱਗੇ ਸੰਘਰਸ਼ ਕੀ ਹੋਏਗਾ ਜੀ?
ਅੱਗੇ ਸੰਘਰਸ਼ ਅਸੀਂ ਜੀ ਹੁਣ ਇੱਥੇ ਖੜੇ ਇਹਨਾਂ ਕੋਲੇ, ਅਸੀਂ ਪਰਸੋਂ ਦੇ ਪੀਸਫੁਲ ਆ। ਕੱਲ੍ਹ ਵੀ ਅਸੀਂ ਦੁਪਹਿਰ ਤੱਕ ਉਡੀਕਿਆ, ਕੱਲ੍ਹ ਚਾਰ ਵਜੇ ਦਾ ਪਹਿਲਾਂ ਅਸੀਂ ਪ੍ਰੋਗਰਾਮ ਚਾਰ ਵਜੇ ਤੋਂ ਇਹਨਾਂ ਨੇ ਕਹਿਤਾ ਵੀ ਦਸ ਵਜੇ ਤੱਕ। ਅਸੀਂ ਹੁਣ ਦੇਖੋ ਸਾਢੇ ਦਸ ਦੀ ਬਜਾਏ ਗਿਆਰਾਂ ਵੱਜ ਗਏ, ਅਸੀਂ ਗਿਆਰਾਂ ਵਜੇ ਆਏ ਹਾਂ, ਸਾਢੇ ਦਸ ਅਸੀਂ ਬੈਠੇ ਇਹਨਾਂ ਕੋਲੇ, ਇਹਨਾਂ ਦੀ ਕੋਈ ਕਾਰਵਾਈ ਨਹੀਂ। ਜਿਹੜਾ ਪਰਸੋਂ ਮੁੰਡਾ ਦਿੱਤਾ ਇਹਨਾਂ ਨੇ, ਜਿਹੜਾ ਪਰਸੋਂ ਮੁੰਡਾ ਦਿੱਤਾ ਇਹਨਾਂ ਨੇ, ਉਹੀ ਮੁੰਡਾ ਸਾਨੂੰ ਐਸਐਚਓ ਸਾਹਿਬ ਨੇ ਹੁਣ ਦਿੱਤਾ।
ਬੱਚਿਆਂ ਦੇ ਦੌਰੇ ਪੈ ਰਹੇ ਨੇ ਸਾਡੇ ਦੇ ਜੀ।
ਉਹੀ ਮੁੰਡਾ ਇਹ ਫੇਰ ਕਹਿੰਦੇ ਵੀ ਅਸੀਂ ਕੁੜੀ ਨੂੰ ਅਰੈਸਟ ਨਹੀਂ ਕਰ ਸਕਦੇ, ਵੀ ਸਾਡੇ ਕੋਲੇ ਕੋਈ ਕਾਨੂੰਨ ਨਹੀਂ ਹੈ ਵੀ ਜੇ ਉਹ ਪ੍ਰੈਗਨੈਂਟ ਆ ਅਸੀਂ ਉਹਨੂੰ ਲੈ ਆਈਏ। ਇਹ ਕਾਨੂੰਨ ਦੀ ਧਾਰਾ ਤਾਂ ਕੋਈ ਕਹਿੰਦੀ ਨਹੀਂ ਵੀ ਸਾਡੇ ਕੋਲ ਹੈ। ਤੁਸੀਂ ਆਖਰ ਨੂੰ ਉਹ ਬੱਚਾ ਮਰਿਆ ਹੈ, ਨੌ ਲੈ ਰਿਹਾ, ਮੇਨ ਅਕਿਊਜ਼ਡ ਉਹ ਹੈ, ਉਹਨੂੰ ਕਿਉਂ ਨਹੀਂ ਗ੍ਰਿਫਤਾਰ ਕਰ ਰਹੇ? ਜਿੱਥੋਂ ਪਤਾ ਲੱਗਦਾ ਵੀ ਪੁਲਿਸ ਨੇ ਕੁਛ ਨਾ ਕੁਛ ਕਾਲਾ ਮਾਲਾ ਕੋਈ ਕਾਲਾ ਇਹਨਾਂ ਨੇ ਕੋਈ ਪੈਸਾ ਪੂਸਾ ਲਿਆ ਜਦ ਉਹਨੂੰ ਛੱਡ ਰਹੇ ਨੇ। ਇਹਨਾਂ ਦੀ ਹਮਦਰਦੀ ਕਾਹਦੀ ਆ ਉਹਦੇ ਨਾਲ? ਜੇ ਹੁਣ ਕੋਈ ਕੱਲ੍ਹ ਨੂੰ ਪ੍ਰੈਗਨੈਂਟ ਜਨਾਨੀ ਆ, ਕੋਈ ਬੰਦਾ ਕਹਿੰਦੇ ਵੀ ਤੂੰ ਕ੍ਰਾਈਮ ਕਰ ਦੇ, ਦਾ ਮਤਲਬ ਪੁਲਿਸ ਨੇ ਫੜਨਾ ਨਹੀਂ ਉਹਨੂੰ। ਇਹ।